ਅਰਦਾਸ ਜੀ ਕਿਵੇਂ ਦੇਖਦੇ ਹੋ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਇਹ ਪਤਾ ਨਹੀਂ ਹੁਣ ਰੱਬ ਦੀਆਂ ਬੇਪਰਵਾਹੀਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ ਮੈਂ ਹੁਣੇ ਗੱਲ ਕਰਦਾ ਸੀ ਆਪਣੀ ਦੋਸਤਾਂ 'ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ ਮੈਨੂੰ ਇੱਕ ਛੋਟਾ ਜਿਹਾ ਜਦੋਂ ਹਸਪਤਾਲ 'ਚ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਔਕਾ ਮਿਲਿਆ ਮੈਂ ਉਹਦਾ ਚਿਹਰਾ ਦੇਖਿਆ ਉੱਥੇ ਬੈਠ ਕੇ ਚੌਪੀ ਸਾਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗ-ਦਗ ਕਰਦਾ ਐ ਸਾਹ 6 ਫੁੱਟ ਨੌਜਵਾਨ ਸਾਡਾ ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਕਿਹਾ ਮੈਂ ਕਿਹਾ ਸੋਹਣਾ ਸੀਨਾ ਧੜਕਦਾ ਵਾਈ ਨੂੰ ਕਿਰਪਾ ਕਰਨਗੇ ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ ਸੋ ਇਸ ਗੱਲ ਦੀਆਂ ਸਾਹਬਤ ਵਿਡਿਆਆਂ ਵਾਲੀ ਗੱਲ ਆ ਉਹਨਾਂ ਨੇ ਜਿੱਦ ਜਿੱਦ ਹੁਕਮ ਦੇਵੇ ਤੇ ਵਕਾਰ ਸੋ ਜਿਹੜਾ ਜਿੰਨਾ ਹੁਕਮ ਉਹ ਲਿਖ ਕੇ ਆਇਆ ਸੀ ਉਹ ਪੂਰਾ ਕੀਤਾ ਸੀ ਅੱਜ ਇੱਥੇ ਸਜਦਾ ਕਰਨ ਆਇਆ ਅੱਜ ਅਸੀਂ ਮੈਂ ਇਸ ਗੱਲ ਕਰ ਰਿਹਾ ਸੀ ਹੁਣ ਪਹੁੰਚਦੇ ਹੋ ਕਿ ਕੈਸੀ ਇੱਕ अनोखी ਸਾਂਝ ਆ ਜ਼ਿੰਦਗੀ ਚਾਹੇ ਤੁਸੀਂ ਕਦੀ ਮਿਲੇ ਨਹੀਂ ਪਰ ਅੱਜ ਉਸਦੇ ਪਿੰਡ ਪੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਆਏਗੀ ਤੇ ਜੇਕਰ ਰਾਜਵੀਰ ਸਿੰਘ ਜਵੰਦੇ ਦੀ ਜਾਵੇ ਤੇ ਮੈਨੂੰ ਲੱਗਦਾ ਇੱਕ ਖਾਲਸ ਇੱਕ ਬੜੀ ਸਚੱਜੀ ਇੱਕ ਸਿਨੇਮਰ ਇੱਕ ਮੁਹੱਬਤ ਪੇਜੀ ਰੂ ਤੁਸੀਂ ਅੱਜ ਇਕੱਠੇ ਦੇਖ ਰਹੇ ਹੋ ਇਹ ਉਸਦੀ ਮੁਹੱਬਤ ਦਾ ਨਤੀਜਾ ਹੈ ਇਹ ਉਸਨੇ ਇੱਜ਼ਤ ਕਮਾਈ ਆ ਵਾਹਿਗੁਰੂ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ ਬੱਚਿਆਂ ਨੂੰ ਔਰ ਪਤਨੀ ਨੂੰ ਇਹ ਬਲ ਬਖਸ਼ਣ ਭਾਣਾ ਮੰਨਣ ਦਾ ਔਰ ਇਹ ਇੱਕ ਅਜੀਬ ਸਾਜਾ ਮੇਰੇ ਕੋਲੇ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸ ਦੀ ਬਿਆਨ ਨਹੀਂ ਕਰ ਸਕਾਂ ਜਿੰਨਾ ਵੀ ਕੁਝ ਉਹਦੇ ਬਾਰੇ ਤੁਸੀਂ ਸੁਣਦੇ ਆਂ ਦੇਖਦੇ ਆਂ ਹਰ ਇੱਕ ਚੀਜ਼ ਇੰਨੀ ਖਾਲਸ ਆ ਇੰਨੀ ਨਿਰੋਲ ਆ ਇੰਨੀ ਪੰਜਾਬੀ ਆ ਸੋ ਮੈਂ ਸਜਦਾ ਕਰਦਾ ਇਸ ਧਰਤੀ ਨੂੰ ਜਿਨੇ ਐਸਾ ਪੁੱਤਰ ਜਨਮਿਆ ਔਰ ਮੈਨੂੰ ਲੱਗਦਾ ਕਿ ਉਮਰਾਂ ਤੱਕ ਰਾਜਵੀਰ ਸਿੰਘ ਦੀ ਵੰਦਾ ਨੂੰ ਯਾਦ ਰੱਖਿਆ ਜਾਏਗਾ ਉਸ ਦੀ ਨਿਮਰਤਾ ਨੂੰ ਉਸ ਦੇ ਸੱਚਜੇਪਨ ਨੂੰ ਉਸ ਦੀ ਦਿਲਦਾਰੀ ਨੂੰ ਉਸ ਦੀ ਇਸ ਤੇ ਫਰਾਕ ਦੇ ਲਈ